ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗबीर ਸਿੰਘ ਅੱਜ ਕੇਂਦਰੀ ਜੇਲ ਪਟਿਆਲਾ ਪੁੱਜੇ ਜਿੱਥੇ ਉਹਨਾਂ ਸਾਬਕਾ ਮੁੱਖ ਮੰਤਰੀ ਬਿਆਨ ਸਿੰਘ ਹਤਿਆ ਮਾਮਲੇ ਦੇ ਦੋਸ਼ੀ ਬਲਵੰਤ ਸਿੰਘ ਰਾਜਵਾਨਾ ਨਾਲ ਮੁਲਾਕਾਤ ਕੀਤੀ ਮੁਲਾਕਾਤ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਨੇ ਇਸ ਮੁਲਾਕਾਤ ਨੂੰ ਪਰਿਵਾਰਕ ਮੁਲਾਕਾਤ ਦੱਸਿਆ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਜਿਹੜੇ ਇਸ ਜੇਲ੍ਹ ਦੇ ਵਿੱਚ ਲੰਬੇ ਆਰਸੇ ਤੋਂ ਬੰਦੇ ਆ ਤੇ ਕਈ ਦਿਨਾਂ ਦੀ ਸਾਡੀ ਵੀ ਚਾਹਣਾ ਸੀ ਪੇ ਬੈਠ ਕੇ ਉਹਨਾਂ ਦਾ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਈਏ ਸੋ ਸਿੰਘ ਸਾਹਿਬ ਕੁਝ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰਕ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਮੈਂ ਤੇ ਸਰਦਾਰ ਭਗਵੰਤ ਸਿੰਘ ਸਿਆਲ ਦਾ ਐਡਵੋਕੇਟ ਆ ਉਹ ਬੈਠ ਕੇ ਅਸੀਂ ਉਹਨਾਂ ਨਾਲ ਸਾਰੇ ਆਪਾਂ ਪਰਿਵਾਰਕ ਤੌਰ ਤੇ ਉਹ ਗੱਲਬਾਤ ਕਰਕੇ ਸੀ ਸਾਰੇ ਉਹਨਾਂ ਕੋਲ ਜਿਹੜਾ ਮੁਖੀ ਨੂੰ ਬਰੋਧ ਦਿੱਤੀ ਗਈ ਹੈ ਜੀ ਉਹਦੇ ਸੰਬੰਧ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਕਾਨੂੰਨ ਸ਼ਾਇਦ ਸਾਡੇ ਲਈ ਕੋ ਅਵੇਸਲਾ ਦਾ ਨਵੇਕਲਾ ਬਣਿਆ ਹੋਣਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਭਗਵਾਨ ਸਿੰਘ ਸਿਆਲ ਕਾ ਵੱਲੋਂ ਇਹ ਸੀ ਇੱਕ ਪਟੀਸ਼ਨ ਪਾਈ ਹਾਈ ਕੋਰਟ ਚ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਸੱਤ ਵਾਰੀ ਇੱਕ ਸਾਲ ਦੇ ਵਿੱਚ ਫਰੋਲ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸੀ ਮਿਲਦੀ ਇੱਕ ਸਾਲ 'ਚ ਇੱਕ ਵਾਰ ਇੱਕ ਵਾਰੀ ਮਸੀ ਮਿਲਦੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਰੋਕ ਵੀ ਲੱਗ ਗਈ ਸੀ ਪਰ ਦੋ ਤਿੰਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਥਾਰਟੀ ਸਮਰਾਥ ਆ ਉਹ ਇਹਦਾ ਫੈਸਲਾ ਲਵੇ ਤੇ ਉਹ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹ ਤਾਂ ਹੁਣ 80 ਦਿਨਾਂ ਦੀ ਹਤਾਕ ਦਿਨਾਂ ਬਾਅਦ ਜਾਣ ਕੇ 80 ਦਿਨਾਂ ਤੋਂ ਬਾਅਦ ਮੋੜਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀ ਤਮੀ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਸੋ ਇਸ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਉਹ ਆਉਣ ਵਾਲੀ ਆ ਤੇ ਸਰਕਾਰਾਂ ਨੇ ਅੱਜ ਗੱਲ ਨੂੰ ਆਪਣੇ ਉਹਨਾਂ ਵਰਤਣੇ ਪ੍ਰਧਾਨ ਸਾਹਿਬ ਅੱਜ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਿਹਾ ਮਤਲਬ ਸਾਡੀ ਪਰਿਵਾਰਕ ਮੁਲਾਕਾਤ ਸੀ ਮੈਂ ਬਾਰ-ਬਾਰ ਕਹਿੰਨਾ ਖਾਸ ਕੋਈ ਨਹੀਂ ਹੁੰਦਾ ਜਿੱਲੇ ਪਰਿਵਾਰਕ ਮੁਲਾਕਾਤ ਹੋਵੇ ਫੇ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਹੀ ਹੈ ਐਸਜੀਪੀਸੀ ਨੂੰ ਲੈ ਕੇ ਵੀ ਗੱਲਬਾਤ ਹੋਈ ਚੌਣਾ ਨੂੰ ਲੈ ਕੇ ਐਸਜੀਪੀਸੀ ਦਾ ਐਸਜੀਪੀਸੀ ਦੇ ਉਹ ਬਚਾਰੇ ਕਿਉਂਕਿ ਅੰਦਰ ਬੈਠੇ ਆ ਉਹਨਾਂ ਨੇ ਬੈਠ ਕੇ ਜੋ ਸਾਡੇ ਨੇ ਆਪਣੀਆਂ ਭਾਵਨਾਵਾਂ ਆ ਪਹਿਲਾਂ ਵੀ ਯਾਰ ਕਰਦੇ ਰਹੇ ਹੁਣ ਵੀ ਆਪਾਂ ਬੈਠ ਕੇ ਪਰਵਾਰਕ ਤੌਰ ਤੇ ਗੱਲ ਕਰ ਰਹੇ ਅੰਮ੍ਰਿਤਕਾ ਜੀ ਅੰਮ੍ਰਿਤਕਾ ਅੰਮ੍ਰਿਤਕਾ ਜੀ ਨੂੰ ਕਈ ਬੇਸੀ ਦੀ ਚੋਣਾਂ ਲੱਗੀਆਂ ਭਾਵਨਾ ਪ੍ਰਗਟ ਕੀਤੀਆਂ ਨੇ ਕਿਉਂਕਿ ਕਾਫੀ ਜਿਹੜਾ ਹੈਗਾ ਪੁੱਤਲ ਪੁੱਤਲ ਸ਼ਰੋਮਣੀ ਕਮੇਟੀ ਚ ਸ਼ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣ ਗਿਆ ਉਦੋਂ ਪਤਾ ਲੱਗ ਜਾਣਾ ਬਗਲ ਬੱਜੇ ਜਾਣਾ ਸਾਰੇ ਆਂਗਾ ਜਿਹਨੂੰ ਪਤਾ ਮੰਨ ਰਹੇ ਹੋ ਜੀ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਸਾਨੂੰ ਸਭ ਤੋਂ ਵੱਡਾ ਅਗਲਾ ਕੇ ਦੇਸ਼ ਦਾ ਹੋਮ ਮਿਨਿਸਟਰ ਹੋਵੇ ਤੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੀਗਲੀ ਕੰਸਟੀਟਿਊਟਡ ਇਲੈਕਟਡ ਬਾਡੀ ਹੋਵੇ ਤੇ ਟਾਈਮ ਨਾ ਦੇਣ ਇਹ ਸੋਚਣ ਨੂੰ ਹੁਣ ਮਜਬੂਰ ਹੋਣਾ ਪਊਗਾ ਜੀ ਉਸ ਚਿੱਠੀ ਵੀ ਲਿਖੀ ਹੈ ਜੀ ਐਜੀਪੀਸੀ ਚੋਂ ਲੈ ਕੇ ਉਸ ਦੇ ਵਿੱਚ ਕੀ ਕੁਝ ਵੇਰਵਾ ਦਿੱਤਾ ਹੈ ਪ੍ਰਧਾਨ ਉਸ ਇੱਕ ਚਿੱਠੀ ਉਹ ਚਿੱਠੀ ਅਸੀਂ ਐਜੂਜਲ ਪਹਿਲੀ ਚਿੱਠੀ ਦਾ ਆਧਾਰ